ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅੱਜ ਗੱਲ ਕਰਨੀ ਹੈ ਮਹਾਨ ਸ੍ਰੀ ਅਕਾਲ ਤਖਤ ਸਾਹਿਬ ਬਾਰੇ, ਜਿਸ ਬਾਰੇ ਲਿਖਿਆ ਹੈ, ਕਿਸੀ ਰਾਜ ਨੈ ਹਾਥ ਲਗਾਇਓ, ਬੁੱਢੈ ਔਰ ਗੁਰਦਾਸ ਬਨਾਇਓ। ਸ੍ਰੀ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਪਾਵਨ ਪਵਿੱਤਰ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਚਨਾ ਕੀਤੀ। ਉਸ ਤਖਤ ਦੇ ਉੱਪਰ ਜਿਸ ਵੀ ਸ਼ਖਸੀਅਤ ਦੀ ਡਿਊਟੀ ਲੱਗਦੀ ਹੈ ਐਜ਼ ਏ ਜਥੇਦਾਰ, ਉਹ ਸਾਡੇ ਵਾਸਤੇ ਪੂਜਣਯੋਗ ਹੈ, ਸਨਮਾਨਯੋਗ ਹੈ। ਸੋ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ, ਜੋ ਥੋੜ੍ਹੇ ਦਿਨ ਪਹਿਲਾਂ ਹੀ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਜਥੇਦਾਰ ਵਜੋਂ ਸੇਵਾ ਨਿਭਾਈ ਹੈ, ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ। ਕੱਲ੍ਹ ਬਾਬਾ ਬਕਾਲਾ ਸਾਹਿਬ ਵਿਖੇ ਜਥੇਦਾਰ ਸਾਹਿਬ ਪਹੁੰਚੇ ਤੇ ਸਭ ਤੋਂ ਵਧੀਆ ਗੱਲ ਲੱਗੀ ਜੋ ਪਿਛਲੇ ਦਿਨਾਂ ਤੋਂ ਆਪਾਂ ਦੇਖਦੇ ਆਏ ਕਿ ਜਥੇਦਾਰ ਸਾਹਿਬ ਜੋ ਜੋੜਾ ਘਰ ਵਿਖੇ ਵੇਖੇ ਜਾ ਰਹੇ ਨੇ, ਜਥੇਦਾਰ ਸਾਹਿਬ ਜੋ ਲੰਗਰ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ ਵਿੱਚ ਪ੍ਰਸ਼ਾਦਾ ਵਰਤਾਉਂਦੇ ਵੇਖੇ ਜਾ ਰਹੇ ਨੇ, ਜਥੇਦਾਰ ਸਾਹਿਬ ਜੋ ਪਰਕਰਮਾਂ ਦੇ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਛਬੀਲਾਂ ਨੇ, ਛਬੀਲਾਂ ਦੇ ਸੰਗਤਾਂ ਨੂੰ ਜਲ ਛਕਾਉਂਦੇ ਵੇਖੇ ਜਾ ਰਹੇ ਨੇ ਅਤੇ ਜਥੇਦਾਰ ਸਾਹਿਬ ਸਮੂਹ ਸੰਗਤਾਂ ਦੇ ਵਿੱਚ, ਆਮ ਸੰਗਤਾਂ ਦੇ ਵਿੱਚ ਵਿਚਰ ਰਹੇ ਨੇ। ਸੋ ਇਹ ਨਿਵੇਕਲੀਆਂ ਗੱਲਾਂ ਨੇ ਜੋ ਖਾਲਸੇ ਪੰਥ ਵਾਸਤੇ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਕਿਉਂਕਿ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। Sikh jiwan jach punjab ਦਾ ਮੁਖੀ ਹੋਣ ਦੇ ਨਾਤੇ ਮੈਨੂੰ ਪਿੰਡ-ਪਿੰਡ ਜਾਣਾ ਪੈਂਦਾ, ਜ਼ਿਲ੍ਹਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਾਈਦਾ। ਕਦੇ ਗੁਰਮੁਖ ਪਿਆਰੋ ਆਪਾਂ ਆਪਣੀ ਹੋਸ਼ ਦੇ ਵਿੱਚ ਐਸਾ ਨਹੀਂ ਸੋਚਿਆ ਕਿ ਜਥੇਦਾਰ ਸਾਹਿਬਾਨ ਪਿੰਡਾਂ ਦੀ ਸੱਥ ਵਿੱਚ ਜਾਣ ਦੀ ਗੱਲ ਕਰਨ, ਜਥੇਦਾਰ ਸਾਹਿਬ ਕੋਈ ਐਸੀ ਭਰਵੀਂ ਲਹਿਰ ਨੂੰ ਹੁੰਗਾਰਾ ਦੇਣ ਦੀ ਗੱਲ ਕਰਨ, ਜੋ ਕਿ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਲਹਿਰ ਦੀ ਆਰੰਭਤਾ ਕੀਤੀ ਹੈ। ਮਹਾਨ ਸ਼ਹੀਦ ਜਰਨੈਲ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਸਥਾਨ ਤੋਂ ਲਹਿਰ ਦੀ ਆਰੰਭਤਾ ਹੋਈ ਹੈ। ਖੁਆਰ ਹੋਇ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਸੋ ਇਹ ਲਹਿਰ ਕਿ ਕੋਈ ਵਖਰੇਵੇਂ ਹੋਣ, ਕੋਈ ਸਾਡੇ ਮਨਾਂ ਦੇ ਵਿੱਚ ਗਿਲਾ ਸ਼ਿਕਵਾ ਹੋਵੇ, ਉਹਨਾਂ ਦਾ ਬੜਾ ਵੱਡਾ ਵਿਚਾਰ, ਦਾਸ ਇਸ ਵਿਚਾਰ ਦੀ ਸ਼ਲਾਘਾ ਕਰਦਾ ਹੈ। ਇਸ ਮਨ ਮੁਟਾਵ ਦਾ ਅਸਰ ਕਿਤੇ ਖਾਲਸਾ ਪੰਥ ਤੇ ਨਾ ਪੈ ਜਾਵੇ। ਸਾਰੀ ਦੁਨੀਆ, ਸਾਰਾ ਵਰਲਡ ਇਸ ਵਕਤ ਵੇਖ ਰਿਹਾ ਹੈ ਖਾਲਸੇ ਪੰਥ ਵੱਲ ਨੂੰ ਕਿ ਖਾਲਸਾ ਪੰਥ ਹੀ ਕੋਈ ਇਹੋ ਜਿਹੀ ਨਵੀਂ ਚਿਣਗ ਲਾ ਸਕਦਾ ਜਿਸ ਨਾਲ ਸ਼ਾਂਤੀ ਜਿਹੜੀ ਹੈ ਚਾਰ ਚੁਫੇਰੇ ਪਸਰ ਜਾਵੇ, ਚਾਰ ਚੁਫੇਰੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੇ ਭਲੇ ਦਾ ਸਿਧਾਂਤ ਜਿਹੜਾ ਸਾਰਿਆਂ ਦੇ ਮਨਾਂ ਵਿੱਚ ਆਵੇ, ਜੋ ਈਰਖਾ, ਦਵੈਸ਼, ਮਨ ਮੁਟਾਵ ਇਹ ਖਤਮ ਹੋ ਜਾਣ।
ਸੋ ਗੁਰਮੁਖ ਪਿਆਰਿਓ, ਬਾਬਾ ਬਕਾਲਾ ਸਾਹਿਬ ਦੀ ਧਰਤੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਵਰਸੋਈ ਧਰਤੀ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਦੀ ਵਰਸੋਈ ਹੋਈ ਧਰਤੀ ਹੈ, ਪਾਵਨ ਪਵਿੱਤਰ ਧਰਤੀ ਹੈ। ਮਹਾਨ ਸ਼ਖਸੀਅਤਾਂ ਇਸ ਧਰਤੀ ਦੇ ਉੱਪਰ ਸੇਵਾਵਾਂ ਨਿਭਾ ਰਹੀਆਂ ਨੇ, ਨਿਭਾ ਕੇ ਗਈਆਂ ਨੇ। ਸੋ ਮੇਰੀ ਬੇਨਤੀ ਹੈ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੇ ਇਸ ਲਹਿਰ ਦੀ ਆਰੰਭਤਾ ਕੀਤੀ, ਪਿੰਡ ਪਿੰਡ ਵੀ ਜਾਣਗੇ, ਸੰਗਤਾਂ ਵਿੱਚ ਵੀ ਵਿਚਰਨਗੇ। ਉਹ ਕਹਿੰਦੇ ਮੈਂ ਸਧਾਰਨ ਜਿਹਾ ਬੰਦਾ, ਮੈਂ ਕਿਸੇ ਦੇ ਘਰ ਵੀ ਠਹਿਰ ਸਕਦਾ, ਮੈਂ 2-3 ਦਿਨ ਦਾ ਪ੍ਰੋਗਰਾਮ ਸਮਾਗਮ ਕਰਾਂਗਾ ਬਾਬਾ ਬਕਾਲਾ ਸਾਹਿਬ ਦੇ ਸਮੂਹ ਹਲਕੇ ਦੇ ਵਿੱਚ, ਸਮੂਹ ਨਗਰਾਂ ਦੇ ਵਿੱਚ। ਸੋ ਗੁਰਮੁਖ ਪਿਆਰਿਓ, ਸਾਨੂੰ ਐਸੇ ਜਥੇਦਾਰ ਮਿਲੇ ਨੇ। Sikh jiwan jach punjab ਵੱਲੋਂ ਮੈਂ ਸ਼ਲਾਘਾ ਕਰਦਾ ਤੇ ਹੱਥ ਜੋੜ ਕੇ ਬੇਨਤੀ ਕਰਦਾ ਸਾਰੀਆਂ ਸਿੱਖ ਸੰਗਤਾਂ ਨੂੰ, ਸਾਨੂੰ ਕਦੇ ਵੀ ਸਾਡੀਆਂ ਮਾਣਮੱਤੀ ਜੋ ਸੰਸਥਾਵਾਂ ਨੇ ਉਹਨਾਂ ਦੀ ਕਦੇ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ। ਚਾਹੇ ਸ੍ਰੀ ਅਕਾਲ ਤਖਤ ਸਾਹਿਬ ਹੋਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਜਾਂ ਗੁਰਮੁਖ ਪਿਆਰਿਓ ਦਮਦਮੀ ਟਕਸਾਲ ਮਹਿਤਾ ਸਾਹਿਬ ਹੋਵੇ, ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਬੁੱਢਾ ਦਲ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਉਹਨਾਂ ਦਾ ਦਲ, ਸਾਰੇ ਮੇਲ ਮਿਲਾਪ ਰੱਖ ਕੇ ਚੜ੍ਹਦੀ ਕਲਾ ਨਾਲ ਅੱਗੇ ਤੁਰੀਏ। ਅਸੀਂ ਜਥੇਦਾਰ ਸਾਹਿਬ ਜੀ ਨੂੰ ਵਧਾਈ ਦਿੰਦੇ ਹਾਂ ਤੇ ਨਾਲ ਹੀ ਕਾਮਨਾ ਕਰਦੇ ਸਾਰੀਆਂ ਸੰਗਤਾਂ ਚੜ੍ਹਦੀ ਕਲਾ ਦੇ ਨਾਲ ਇਸ ਲਹਿਰ ਦਾ ਇੱਕ ਰੂਪ ਬਣੀਏ, ਇਸ ਲਹਿਰ ਦਾ ਹਿੱਸਾ ਬਣੀਏ। ਖੁਆਰ ਹੋਇ ਸਭ ਮਿਲੈਂਗੇ ਜੇ ਲਹਿਰ ਜਿਹੜੀ ਉਹਨਾਂ ਆਰੰਭ ਕੀਤੀ ਹੈ। ਇੱਕ ਸਾਲ ਜਥੇਦਾਰ ਸਾਹਿਬ ਸੰਗਤਾਂ ਵਿੱਚ ਵਿਚਰਨਗੇ, ਚੜ੍ਹਦੀ ਕਲਾ ਦੇ ਪ੍ਰਤੀਕ ਬਣੀਏ। ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।